ਚੈਨਲ ਸੈਵਨ ਡੇ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਮ ਵਜੋਂ ਵੇਖੀ ਜਾਣ ਵਾਲੀ ਸੰਸਦੀ ਸੀਟ ਫਰੀਦਕੋਟ ਤੋਂ, ਜਿੱਥੋਂ ਸਮੁੱਚੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਹਨ। ਇਸ ਵਾਰ ਇਸ ਸੀਟ ਦੇ ਉੱਪਰੋਂ ਬੜੇ ਹੀ ਦਿੱਗਜ ਕਾਂਗਰਸ ਦੇ ਉਮੀਦਵਾਰ ਵਜੋਂ ਜਨਾਬ MohamdSadiq, ਜੋ ਅੰਤਰਰਾਸ਼ਟਰੀ ਪੱਧਰ ਉੱਪਰ ਬੜੀ ਗਾਇਕੀ ਦੇ ਵਿੱਚ ਪ੍ਰਸਿੱਧੀ ਖੱਟਣ ਦੇ ਨਾਲ ਇੱਕ ਅਜਿਹੇ ਸਿਆਸਤਦਾਨ ਵਿੱਚੋਂ ਵਜੋਂ ਵੀ ਪ੍ਰਸਿੱਧੀ ਖੱਟ ਰਹੇ ਨੇ, ਜਿਨ੍ਹਾਂ ਨੇ ਲੋਕ ਭਲਾਈ ਦੇ ਕਾਰਜਾਂ ਵਿੱਚ ਵੱਡਾ ਯੋਗਦਾਨ ਪਾਇਆ। ਪੰਜ ਸਾਲ ਵਿਧਾਨ ਸਭਾ ਹਲਕਾ ਭਦੌੜ ਤੋਂ CongressParty ਵੱਲੋਂ ਲੋਕਾਂ ਦੀ ਨੁਮਾਇੰਦਗੀ ਕੀਤੀ ਤੇ ਉਸ ਤੋਂ ਬਾਅਦ ਹਲਕਾ ਸੇਵਾਦਾਰ ਜੈਤੋ ਵਜੋਂ ਲੋਕਾਂ ਦੇ ਵਿਚਕਾਰ ਵਿਚਰ ਰਹੇ ਹਨ। ਪਾਰਟੀ ਨੇ ਇਹਨਾਂ ਉੱਪਰ ਭਰੋਸਾ ਜਤਾ ਕੇ ਇਹਨਾਂ ਨੂੰ ਫਰੀਦਕੋਟ ਸੰਸਦੀ ਸੀਟ ਉੱਪਰੋਂ ਆਪਣਾ ਉਮੀਦਵਾਰ ਐਲਾਨਿਆ ਹੈ। ਫਰੀਦਕੋਟ ਅਜਿਹੀ ਸੰਸਦੀ ਸੀਟ ਹੈ ਜਿੱਥੋਂ ਬੜੇ ਹੀ ਦਿੱਗਜ ਸੁਖਬੀਰ ਸਿੰਘ ਬਾਦਲ ਤੇ ਬਰਾੜ ਪਰਿਵਾਰ, ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦਾ ਪਰਿਵਾਰ ਲੜਦਾ ਰਿਹਾ ਤੇ ਜਿਨ੍ਹਾਂ ਨੇ ਬੜੀਆਂ ਫਸਵੀਆਂ ਟੱਕਰਾਂ, ਉਸ ਤੋਂ ਬਾਅਦ ਇੱਕ ਜਿਸ ਨੂੰ ਪੰਜਾਬ ਦੀ ਆਵਾਜ਼ ਵੀ ਕਿਹਾ ਜਾਂਦਾ, ਜਗਮੀਤ ਸਿੰਘ ਬਰਾੜ ਨੇ ਵੀ ਉਸ ਸੀਟ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਨੂੰ ਹਰਾ ਕੇ ਇੱਕ ਕੀਰਤੀਮਾਨ ਸਥਾਪਿਤ ਕੀਤਾ ਸੀ। ਹੁਣ ਉੱਥੋਂ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਨੂੰ ਅਕਾਲੀ ਭਾਜਪਾ ਵੱਲੋਂ ਲਿਆ ਕੇ ਉਮੀਦਵਾਰ ਬਣਾਇਆ ਗਿਆ ਹੈ। ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਜਨਾਬ MohamdSadiq ਜੀ, ਜੋ ਫਰੀਦਕੋਟ ਸੰਸਦੀ ਸੀਟ ਤੋਂ CongressParty ਦੇ ਉਮੀਦਵਾਰ ਹਨ। ਸਦੀਕ ਜੀ, ਤੁਹਾਡਾ ਸਵਾਗਤ ਹੈ ਚੈਨਲ ਸੈਵਨ ਡੇ ਨਿਊਜ਼ ਤੇ।
ਧੰਨਵਾਦ ਜੀ, ਧੰਨਵਾਦ।
ਸਦੀਕ ਸਾਹਿਬ ਤੇ ਨਾਲ ਸਾਡੇ ਨਾਲ ਨੇ ਬਹੁਪੱਖੀ ਸ਼ਖਸੀਅਤ, ਪੱਤਰਕਾਰ, ਲੇਖਕ ਅਤੇ ਬੁੱਧੀਜੀਵੀ ਸ਼੍ਰੀ ਸੀ ਮਾਰਕੰਡਾ ਜੀ। ਮਾਰਕੰਡਾ ਜੀ, ਤੁਹਾਡਾ ਵੀ ਸਵਾਗਤ ਹੈ। ਸਦੀਕ ਸਾਹਿਬ, ਇੱਕ ਐਮਐਲਏ ਦੀ ਪੌੜੀ ਦੇ ਉੱਤੋਂ ਤੁਸੀਂ ਇੱਕ ਵਾਰ ਪੰਜ ਸਾਲ ਵਿਧਾਇਕ ਰਹੇ ਹੋ ਹਲਕਾ ਭਦੌੜ ਤੋਂ, ਤਾਂ ਫਿਰ ਉਸ ਤੋਂ ਬਾਅਦ ਪਾਰਟੀ ਨੇ ਤੁਹਾਨੂੰ ਜੈਤੋ ਭੇਜ ਦਿੱਤਾ ਗਿਆ। ਅੱਜ ਇੱਕੋ ਵਾਰ ਤੁਹਾਨੂੰ ਨੌ ਹਲਕਿਆਂ ਦੀ ਸੇਵਾਦਾਰ ਵਜੋਂ ਲਿਆਂਦਾ ਹੈ, ਪਾਰਟੀ ਨੇ ਉਮੀਦਵਾਰ ਵਜੋਂ ਐਲਾਨਿਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲੁਭਾਸ਼ ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਇਸ ਚੈਨਲ ਸੈਵਨ ਡੇਜ਼ ਦੇ ਦਰਸ਼ਕਾਂ ਨੂੰ ਅਤੇ ਸਰੋਤਿਆਂ ਨੂੰ ਬਹੁਤ ਹੀ ਨਿਮਰਤਾ ਦੇ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ। ਆਪ ਜੀ ਨੇ ਜੋ ਕਿਹਾ ਬਈ ਇੱਕ ਹਲਕੇ ਦੀ ਨੁਮਾਇੰਦਗੀ ਕਰਦੇ ਕਰਦੇ ਹੁਣ ਨੌ ਹਲਕੇ ਤੁਸੀਂ ਕਿਸ ਤਰ੍ਹਾਂ ਸਾਂਭੋਗੇ ਜਾਂ ਤੁਸੀਂ ਉੱਥੇ ਕਿਸ ਤਰ੍ਹਾਂ ਲੜੋਗੇ ਇਲੈਕਸ਼ਨ, ਤਾਂ ਮੇਰੀ ਬੇਨਤੀ ਇਹ ਹੈ ਸਭ ਤੋਂ ਪਹਿਲਾਂ ਵੀ ਮੇਰੀ ਪਾਰਟੀ ਨੇ ਮੇਰੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਜੀ, ਮੇਰੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਅਤੇ ਪੰਜਾਬ ਦੀ ਪ੍ਰਭਾਰੀ ਆਸ਼ਾ ਕੁਮਾਰੀ ਸ਼ਰਮਾ ਜੀ ਨੇ ਅਤੇ ਹਿੰਦੁਸਤਾਨ ਦੇ ਸਾਡੇ ਜਿਹੜੇ ਕਿ ਬਹੁਤ ਹੀ ਯੋਗ ਇਸ ਵੇਲੇ ਕਹੇ ਜਾ ਸਕਦੇ ਨੇ ਸ਼੍ਰੀ ਰਾਹੁਲ ਗਾਂਧੀ ਜੀ ਪ੍ਰਧਾਨ ਜੀ ਨੂੰ, ਉਹਨਾਂ ਨੇ ਮੇਰੇ ਤੇ ਮਿਹਰਬਾਨੀ ਕੀਤੀ ਹੈ ਤੇ ਮੇਰੇ ਤੇ ਇਹ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਸਮਝਦਾ ਇਹ ਜ਼ਿੰਮੇਵਾਰੀ ਛੋਟੀ ਨਹੀਂ ਹੈ, ਬਹੁਤ ਬੜੀ ਹੈ। ਪਰ ਜਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਔਰ ਵਾਹਿਗੁਰੂ ਅੱਗੇ ਮੈਂ ਇਹੀ ਦੁਆ ਮੰਗਦਾ ਵੀ ਮੈਨੂੰ ਇੰਨਾ ਬਲ ਬਖਸ਼ੇ ਵੀ ਜੋ ਭਰੋਸਾ ਉਹਨਾਂ ਨੇ ਮੇਰੇ ਤੇ ਜਤਾਇਆ ਹੈ, ਮੈਂ ਉਸ ਭਰੋਸੇ ਤੇ ਪੂਰਾ ਉਤਰਾਂ ਤੇ ਲੋਕਾਂ ਦੀ ਸੇਵਾ ਕਰਕੇ ਆਪਣੀ ਪਾਰਟੀ ਦਾ ਮਾਣ ਵਧਾਵਾਂ, ਆਪਣੇ ਲੀਡਰਾਂ ਦਾ ਮਾਣ ਵਧਾਵਾਂ। ਐਸੀ ਮੇਰੀ ਸੋਚ ਹੈ।
ਸਦੀਕ ਸਾਹਿਬ ਤੁਸੀਂ ਜਿਹੜਾ ਨਾਮਣਾ ਖੱਟਿਆ ਹੈ, ਉਹ ਆਪਣੀ ਗਾਇਕੀ ਦੇ ਸਿਰ 'ਤੇ ਖੱਟਿਆ ਹੈ।
ਜੀ, ਜੀ,
ਇਸੇ ਕਰਕੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਚਿੱਤ ਦੇ ਉੱਤੇ ਰਾਜ ਕਰਦੇ ਆਏ ਹੋ। ਤੁਹਾਡੀ ਜਿਹੜੀ ਗਾਇਕੀ ਹੈ, ਇਸ ਦੀ ਦੇਣ ਸਦਕਾ ਹੀ ਤੁਸੀਂ ਰਾਜਨੀਤੀ ਦੇ ਵਿੱਚ ਜਿਹੜੇ ਠੋਸ ਪੈਰ ਨੇ ਉਹਨਾਂ ਨੂੰ ਜਮਾ ਸਕੇ ਹੋ। ਪਰ ਤੁਹਾਡੇ ਜਿਹੜੇ ਵਿਰੋਧੀ ਨੇ ਉਹ ਇਹ ਕਹਿੰਦੇ ਨੇ ਕਿ ਉਹਨਾਂ ਦੇ ਤਾਂ ਪੈਰ ਥੱਲੇ ਬਟੇਰਾ ਆ ਗਿਆ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਇਸ ਕਰਕੇ ਉਹਨਾਂ ਨੇ CongressParty ਦੇ ਵਿੱਚ ਕੋਈ ਨਾ ਸੰਗਠਨਾਤਮਕ ਤੌਰ 'ਤੇ ਨਾ ਹੀ ਕਿਸੇ ਅਹੁਦੇ ਦੇ ਤੌਰ 'ਤੇ ਕੋਈ ਏਡਾ ਵੱਡਾ ਕੰਮ ਨਹੀਂ ਕੀਤਾ। ਉਹ ਸਿਰਫ ਆਪਣੀ ਗਾਇਕੀ ਦੇ ਸਿਰ 'ਤੇ ਹੀ ਜਿਹੜਾ ਹੈ ਉਹ ਭਦੌੜ ਹਲਕੇ ਤੋਂ ਵੀ ਜਿੱਤੇ ਅਤੇ ਹੁਣ ਉਹਨਾਂ ਨੂੰ ਇਸੇ ਕਰਕੇ ਹੀ ਇਹ ਸੰਭਾਵਨਾ ਹੈ ਕਾਂਗਰਸ ਨੂੰ ਹੋਈ, ਤੁਹਾਡੀ ਹਾਈ ਕਮਾਂਡ ਨੂੰ, ਕਿ ਇਹ ਹੀ ਜਿਹੜੀ ਫਰੀਦਕੋਟ ਦੀ ਸੀਟ ਹੈ ਇਹ ਕੱਢ ਸਕਦੇ ਨੇ, ਇਸ ਕਰਕੇ ਇਹਨਾਂ ਨੂੰ ਨਵਾਜ਼ਿਆ ਜਾਵੇ।
ਮੇਰੇ ਵਿਰੋਧੀ ਜਿਹੜੇ ਇਹ ਸੋਚਦੇ ਨੇ ਵੀ ਸਦੀਕ ਦੇ ਪੈਰ ਥੱਲੇ ਬਟੇਰਾ ਆ ਗਿਆ ਤਾਂ ਇਹ ਜਿੱਤ ਗਿਆ, ਕੀ ਉਹ ਵੋਟਰਾਂ ਦਾ ਅਪਮਾਨ ਨਹੀਂ ਕਰ ਰਹੇ?
ਬਿਲਕੁਲ।
ਹੂੰ ਕਿਉਂਕਿ ਨਾ ਤਾਂ ਮੈਂ ਕਿਸੇ ਦੇ ਹੱਥ ਫੜ ਕੇ ਵੋਟ ਪਵਾਈ ਹੈ ਤੇ ਨਾ ਹੀ ਮੈਂ ਤਾਂ ਆਪ ਜੀ ਨੂੰ ਪਤਾ ਹੈ ਕਿਸੇ ਨੂੰ ਕੁਝ ਦਿੱਤਾ ਹੈ।
ਹੂੰ।
ਮੇਰੀ ਤਾਂ ਇੱਕੋ ਹੀ ਬੇਨਤੀ ਸੀ ਵੀ ਮੈਂ CongressParty ਦਾ ਸਿਪਾਹੀ ਹਾਂ, ਮੈਨੂੰ ਤੁਸੀਂ ਵੋਟ ਦਿਓ ਤਾਂ ਕਿ ਮੈਂ ਇਸ ਇਲਾਕੇ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਉਠਾ ਸਕਾਂ ਔਰ ਤੁਹਾਡੀ ਸੇਵਾ ਕਰ ਸਕਾਂ। ਜਿਹੜੇ ਲੋਕ ਇਹ ਕਹਿੰਦੇ ਨੇ ਵੀ ਇਹ ਤਾਂ ਜਿੱਤਿਆ ਹੀ ਤਾਂ ਹੈ ਵੀ ਇਹਦੇ ਪੈਰ ਥੱਲੇ ਬਟੇਰਾ ਆ ਗਿਆ, ਮੇਰੀ ਸਮਝ ਤੋਂ ਬਾਹਰ ਹੈ ਬਈ ਉਹ ਜਾਂ ਤਾਂ ਲੋਕ ਰਾਜ ਨੂੰ ਸਮਝਦੇ ਨਹੀਂ ਹੈਗੇ, ਡੈਮੋਕ੍ਰੇਸੀ ਦਾ ਮਤਲਬ ਨਹੀਂ ਜਾਣਦੇ। ਇਹ ਅਜੀਬ ਗੱਲ ਹੈ ਵੀ ਇੱਕ ਬੰਦਾ ਸਾਢੇ ਚੁਰੰਜਾ ਹਜ਼ਾਰ ਵੋਟ ਲੈਂਦਾ, ਸਾਢੇ ਚੁਰੰਜਾ ਹਜ਼ਾਰ ਵੋਟ, ਇਹ ਇੱਕ ਪੈਰ ਥੱਲੇ ਬਟੇਰਾ ਹੋਣ ਵਾਲੀ ਗੱਲ ਹੈ?
ਨਹੀਂ, ਇਹ 'ਚ ਤੁਹਾਡੀ ਗਾਇਕੀ ਦੀ ਕੰਟਰੀਬਿਊਸ਼ਨ ਹੈ ਕਿ ਨਹੀਂ?
ਨਹੀਂ, ਉਹਦੇ ਵਿੱਚ ਕੀ ਗੱਲ ਹੈ, ਹਾਂ ਗਾਇਕੀ ਨੇ ਮੇਰੀ ਪਛਾਣ ਬਣਾਈ ਹੈ। ਜਦੋਂ ਕੋਈ ਬੰਦਾ ਅਖਾੜੇ 'ਚ ਉਤਰਦਾ ਹੈ, ਸਭ ਤੋਂ ਪਹਿਲਾਂ ਜਦੋਂ ਉਹਦਾ ਨਾਂ ਲਿਆ ਜਾਂਦਾ ਵੀ ਫਲਾਨਾ ਹੈ, ਤਾਂ ਲੋਕ ਜ਼ਰੂਰ ਇਸ ਗੱਲ ਦੇ ਉੱਤੇ ਮਤਲਬ ਐਕਸਾਈਟ ਹੁੰਦੇ ਨੇ ਵੀ ਅੱਛਾ ਫਲਾਨਾ ਬੰਦਾ ਆਇਆ। ਤਾਂ ਮੈਂ ਸਮਝਦਾ ਵੀ ਜਿਹੜੀ ਮੇਰੀ ਗਾਇਕੀ ਹੈ ਉਹਨੇ ਮੇਰੀ ਪਛਾਣ ਬਣਾ ਦਿੱਤੀ ਹੈ। ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਲੋਕਾਂ ਨੇ ਮੈਨੂੰ ਵੋਟ ਦਿੱਤੀ ਹੈ, ਹੈ ਜੀ, ਪਾਰਟੀ ਦੀ ਵਜ੍ਹਾ ਨਾਲ ਦਿੱਤੀ ਹੈ। ਜੇ ਮੈਂ ਆਜ਼ਾਦ ਖੜਦਾ ਸ਼ਾਇਦ ਮੈਂ ਨਾ ਜਿੱਤਦਾ।
ਸਦੀਕ ਸਾਹਿਬ, AkaliDal ਨੇ ਮਾਲਵੇ ਦੀ ਜਗ੍ਹਾ, ਇਹ ਫਰੀਦਕੋਟ ਮਾਲਵੇ ਦੀਆਂ ਸਮੁੱਚੀਆਂ ਜਿਹੜੀਆਂ ਨੌ ਇਹਦੇ 'ਚ ਵਿਧਾਨ ਸਭਾ ਹਲਕੇ ਪੈਂਦੇ ਆ, ਉਹ ਮਾਲਵੇ ਦੇ ਪੈਂਦੇ ਆ, ਪਰ ਮਾਲਵੇ ਦੀ ਜਗ੍ਹਾ ਮਾਝੇ ਤੋਂ ਲੈ ਕੇ ਉਮੀਦਵਾਰ ਉਤਾਰਿਆ ਤੁਹਾਡੇ ਖਿਲਾਫ ਦਿੱਗਜ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਮੈਂ ਇੰਨਾ ਹੀ ਕਹਿ ਸਕਦਾ ਬਈ ਕਿਉਂਕਿ ਉੱਥੇ ਜੋ ਬਰਗਾੜੀ ਕਾਂਡ ਹੋਇਆ ਨਾ, ਉਸਨੇ AkaliDal ਨੂੰ ਬੈਕਫੁੱਟ ਤੇ ਲੈ ਕੇ ਜਾਂਦਾ। AkaliDal ਕੋਲੇ ਕੋਈ ਵੋਟਾਂ ਮੰਗਣ ਦਾ ਮਤਲਬ ਕੋਈ ਵੀ ਮੁੱਦਾ ਨਹੀਂ ਹੈਗਾ। ਲੋਕ ਬਹੁਤ ਦੁਖੀ ਨੇ, ਇਸ ਕਰਕੇ ਵੀ ਦੁਖੀ ਨੇ ਵੀ ਉਹ ਕਾਂਡ ਉਹਨਾਂ ਦੇ ਰਾਜ 'ਚ ਹੋਇਆ। ਲੋਕ ਇਸ ਕਰਕੇ ਵੀ ਦੁਖੀ ਨੇ ਵੀ ਉਹਨਾਂ ਨੇ ਅਪਰਾਧੀਆਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਸਜ਼ਾ ਦਿਵਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬਲਕਿ ਹੁਣ ਤਾਂ ਮਾਰਕੰਡਾ ਸਾਹਿਬ ਇੱਕ ਨਵੀਂ ਗੱਲ ਚੱਲੀ ਹੈ, ਜਿਹੜਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ, ਇਹ ਡਰਦੇ ਨੇ, ਇਹਨਾਂ ਨੇ ਡਰਦੇ ਨੇ ਐਪਲੀਕੇਸ਼ਨ ਦਿੱਤੀ ਹੈ। ਔਰ ਮੈਂ ਸਮਝਦਾ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਉਹ ਸਮਾਂ ਆ ਜਾਊਗਾ ਜਦੋਂ ਕਾਨੂੰਨ ਇਹਨਾਂ ਦੇ ਗਲਾਂ ਵਿੱਚ ਹੱਥ ਪਾਊਗਾ।
ਦੂਸਰੀ ਗੱਲ ਸਦੀਕ ਸਾਹਿਬ, ਵੀ ਉਸ ਰਣੀਕੇ ਨੂੰ ਤੁਹਾਡੇ ਖਿਲਾਫ ਉਤਾਰਿਆ ਗਿਆ ਜਿਸ ਦਾ ਪੀਏ ਖੁਦ ਇੱਕ ਵੱਡੇ ਫਰਾਡ ਦੇ ਵਿੱਚ ਸੀ।
ਦੇਖੋ, ਬੇਨਤੀ ਇਹ ਹੈ ਲੁਭਾਸ਼ ਜੀ, ਦਸ ਸਾਲ ਤੋਂ ਇਹ ਸਰਕਾਰ ਚੱਲੀ ਹੈ ਬੀਜੇਪੀ ਅਕਾਲੀਆਂ ਦੀ, ਕਿੰਨੇ ਫਰਾਡ ਨੇ ਜਿਨ੍ਹਾਂ ਨੂੰ ਗਿਣਾਵੋਗੇ? ਇਕੱਲੇ ਰਣੀਕੇ ਸਾਹਿਬ ਥੋੜੀ ਨੇ ਹੈ ਜੀ। ਇਹ ਕੱਲੀ ਦਾਲ 'ਚ ਕਾਲਾ ਨਹੀਂ ਹੈ, ਸਾਰੀ ਦਾਲ ਹੀ ਕਾਲੀ ਹੈ, ਕਿਹਦਾ ਕਿਹਦਾ ਨਾਂ ਲਵਾਂਗੇ? ਠੀਕ ਹੈ
ਸਦੀਕ ਜੀ, ਅਸੀਂ ਦੁਆ ਦਿੰਦੇ ਹਾਂ ਵੀ ਤੁਸੀਂ ਪਾਰਲੀਮੈਂਟ ਦੇ ਵਿੱਚ ਪਹੁੰਚੋ।
ਜੀ,
ਤੁਸੀਂ ਹੁਣ ਗੱਲ ਕਰਦੇ ਸੀ ਆਪਾਂ ਕਿ ਮੋਦੀ ਨੇ ਮੁੱਦਿਆਂ ਨੂੰ ਹੀ ਗਾਇਬ ਕਰ ਦਿੱਤਾ।
ਬਿਲਕੁਲ।
ਜੇ ਤੁਸੀਂ ਪਾਰਲੀਮੈਂਟ ਦੇ ਵਿੱਚ ਗਏ ਤਾਂ ਉਹ ਕਿਹੜੇ ਪ੍ਰਾਥਮਿਕਤਾ ਦੇਵੋਗੇ, ਉਹ ਕਿਹੜੇ ਮੁੱਦਿਆਂ ਨੂੰ ਮਹਿਲ ਦੇ ਪਹਿਲ ਦੇਵੋਗੇ ਜਿਹਦੇ ਨਾਲ ਪੰਜਾਬ ਦੇ ਜਿਹੜੇ ਉਲਝੀ ਹੋਈ ਤਾਣੀ ਹੈ ਇਸ ਨੂੰ ਸੁਲਝਾਉਣ ਵਿੱਚ ਤੁਸੀਂ ਕੋਈ ਆਪਣਾ ਯੋਗਦਾਨ ਪਾ ਸਕੋ?
ਹੂੰ ਸਭ ਤੋਂ ਪਹਿਲਾਂ ਮਾਰਕੰਡਾ ਸਾਹਿਬ ਮੈਂ ਆਪਣੇ ਕਿਸਾਨਾਂ ਦੀ ਗੱਲ ਕਰੂੰਗਾ, ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਸਾਡਾ, ਇੰਡਸਟਰੀ ਬਹੁਤ ਘੱਟ ਹੈ ਇੱਥੇ, ਔਰ ਸਾਡੀ ਸਾਡੇ ਕਿਸਾਨ ਨੇ ਜਿਹੜਾ ਸੈਂਟਰ ਦਾ ਪੂਲ ਹੈ ਉਹਦੇ ਵਿੱਚ ਇੰਨਾ ਅਨਾਜ ਪਾਇਆ ਵੀ ਸੈਂਟਰ ਵੀ ਮੰਨਦਾ ਵੀ ਹਾਂ ਪੰਜਾਬ ਦੇ ਲੋਕ ਖੇਤੀਬਾੜੀ ਕਰਕੇ ਉਹ ਅੰਨ ਭੰਡਾਰ ਨੂੰ ਭਰ ਰਹੇ ਨੇ। ਪਹਿਲਾਂ ਤਾਂ ਮੈਂ ਉਹਨਾਂ ਦੀ ਜਿਹੜੀ ਦਿਸ਼ਾ ਹੈ, ਦਸ਼ਾ ਹੈ, ਉਹਦੇ ਵਾਸਤੇ ਮੈਂ ਗੱਲ ਕਰਾਂਗਾ ਵੀ ਇਹ ਜੋ ਕੁਝ ਵਿਚਾਰੇ ਇਹਨਾਂ ਤੇ ਜੋ ਬੀਤ ਰਹੀ ਹੈ। ਦੇਖੋ ਮੋਦੀ ਸਾਹਿਬ ਨੇ ਕਿੱਡਾ ਵੱਡਾ ਮਜ਼ਾਕ ਕੀਤਾ, ਕਹਿੰਦੇ ਮੈਂ ਦੋ ਹਜ਼ਾਰ ਰੁਪਈਆ ਹਰ ਤਿੰਨ ਮਹੀਨੇ ਬਾਅਦ ਦੇਊਂਗਾ, ਹੈ ਜੀ, ਛੇ ਹਜ਼ਾਰ ਰੁਪਈਆ ਮੈਂ ਸਾਲ ਦਾ ਦੇਊਂਗਾ। ਪਤਾ ਆਪ ਜੀ ਨੂੰ ਦਿਹਾੜੀ ਕੀ ਬਣਦੀ ਹੈ? ਜੇ ਘਰ ਦੇ ਚਾਰ ਜੀ ਨੇ ਸਾਢੇ ਤਿੰਨ ਰੁਪਈਏ ਦਿਹਾੜੀ ਬਣਦੀ ਹੈ, ਸਾਢੇ ਤਿੰਨ ਰੁਪਈਏ 'ਚ ਰੋਟੀ ਨਹੀਂ ਖਾਧੀ ਜਾਂਦੀ ਹੈ ਜੀ। ਐਡਾ ਵੱਡਾ ਮਜ਼ਾਕ ਕੀਤਾ ਮੋਦੀ ਸਾਹਿਬ, ਜੁਮਲੇਬਾਜ਼ ਨੇ, ਮਜ਼ਾਕ ਕਰਦੇ ਨੇ। ਔਰ ਮੈਂ ਸਮਝਦਾ ਵੀ ਉਹਨਾਂ ਦਾ ਇੱਕੋ ਇੱਕ ਟੀਚਾ ਹੈਗਾ, ਸੱਤਾ ਪ੍ਰਾਪਤ ਕਰਨੀ, ਚਾਹੇ ਝੂਠ ਬੋਲ ਕੇ ਹੋਵੇ, ਚਾਹੇ ਲੋਕਾਂ ਨੂੰ ਦਫਾੜ ਕਰਕੇ ਹੋਵੇ, ਚਾਹੇ ਉਹ ਲੋਕਾਂ ਦੇ ਵਿੱਚ ਲੜਾਈ ਪੈਦਾ ਕਰਕੇ ਲਿਆ ਜਾਵੇ। ਦੇਖੋ ਕਿੱਡੀਆਂ ਵੱਡੀਆਂ ਅਜੀਬ ਗੱਲ ਹੈ, ਅੱਜ ਉਹ ਕਾਂਗਰਸ ਦੇ ਉੱਤੇ ਦੋਸ਼ ਲਾਈ ਜਾਂਦੇ ਨੇ ਬਈ ਜੀ ਸੈਨਿਕਾਂ ਦਾ ਮਨੋਬਲ ਕਾਂਗਰਸ ਗਿਰਾ ਰਹੀ ਹੈ। ਮੋਦੀ ਸਾਹਿਬ ਇਹ ਸਮਝੋ, ਜੋ ਕਾਂਗਰਸ ਹੈ ਇਹਦੇ ਸੈਨਿਕ ਤਾਂ ਲੱਖ ਲੱਖ ਸੈਨਿਕਾਂ ਨੂੰ ਦੂਜੇ ਦੇਸ਼ ਦਿਆਂ ਨੂੰ ਲਿਆ ਕੇ ਕੈਦ ਕਰਦੇ ਨੇ। ਦੂਜਾ ਮੁਲਕ ਜਦੋਂ ਨਿਆਣਿਆਂ ਵਾਂਗੂ, ਵਿਗੜੇ ਹੋਏ ਨਿਆਣੇ ਵਾਂਗੂ ਛੇੜਖਾਨੀ ਕਰਦਾ ਤੇ ਦੂਜੇ ਮੁਲਕ ਦਾ ਦੋ ਟੁਕੜੇ ਕਰਕੇ ਉਹਨੂੰ ਬੋਲਣ ਤੋਂ ਬੰਦ ਕਰ ਦਿੱਤਾ।
ਸਦੀਕ ਸਾਹਿਬ, ਤੁਸੀਂ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਕਿਸਾਨੀ ਮੁੱਦਿਆਂ ਨੂੰ ਜਿਹੜੀ ਪਹਿਲ ਹੈ ਉਹ ਦੇਵਾਂਗੇ, ਪਰ ਤੁਹਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਚੋਣਾਂ ਤੋਂ ਪਹਿਲਾਂ ਕਾਂਗਰਸ ਨੇ ਇਹ ਆਪਦੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਲਿਖਿਆ ਸੀ ਕਿ ਅਸੀਂ ਕਿਸਾਨਾਂ ਦੀ ਹਾਲਤ ਸੁਧਾਰਨ ਵਾਸਤੇ ਤੇ ਉਹਨਾਂ ਦੀਆਂ ਖੁਦਕੁਸ਼ੀਆਂ ਨੂੰ ਰੋਕਣ ਵਾਸਤੇ ਅਸੀਂ ਆਪਦਾ ਪੂਰਾ ਜ਼ੋਰ ਲਾਵਾਂਗੇ।
ਜੀ। ਹੂੰ
ਤੁਹਾਡੇ ਜਿਹੜੇ ਵਿਰੋਧੀ ਨੇ, ਖਾਸ ਤੌਰ ਤੇ AkaliDal ਵਾਲੇ, ਉਹ ਕਹਿੰਦੇ ਨੇ ਵੀ ਇਹ ਕਿਸਾਨਾਂ ਦਾ ਸਦੀਕ ਸਾਹਿਬ ਕੀ ਜਾ ਕੇ ਕਰਨਗੇ ਜਦੋਂ ਇਹਨਾਂ ਦੇ ਮੁੱਖ ਮੰਤਰੀ ਨੇ ਹੀ ਕਿਸਾਨਾਂ ਦਾ ਕੁਝ ਨਹੀਂ ਕੀਤਾ,
ਜੀ।
ਜਦ ਕਿ ਨੌ ਸੌ ਕਿਸਾਨ ਦੋ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਖੁਦਕੁਸ਼ੀ ਕਰ ਚੁੱਕੇ।
ਖੁਦਕੁਸ਼ੀ ਕਰ ਗਏ।
ਲੁਭਾਸ਼ ਜੀ, ਤੁਸੀਂ ਕੀ ਸਮਝਦੇ ਹੋ, ਇਹ ਜਿਹੜੇ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ, ਉਹਨਾਂ ਨੇ ਸਾਡੀ ਸਰਕਾਰ ਵੇਲੇ ਕਰਜ਼ਾ ਲਿਆ?
ਨਹੀਂ
ਫਿਰ ਇਹ ਤਾਂ ਪੁਰਾਣੀ ਬਿਮਾਰੀ ਹੈ, ਉਦੋਂ ਦੀ ਚੱਲੀ ਹੋਈ ਹੈ ਜਦ ਦੀ ਇਹਨਾਂ ਨੇ ਸੱਤਾ ਸੰਭਾਲੀ ਹੋਈ ਹੈ ਅਕਾਲੀਆਂ ਨੇ। ਮੇਰੀ ਬੇਨਤੀ ਇਹ ਹੈ, ਉਹ ਤਾਂ ਇੱਕ ਐਸਾ ਕੋਹੜ ਲਾ ਗਏ ਨੇ ਜਿਹਨੂੰ ਪਹਿਲਾਂ ਤਾਂ ਸਾਫ਼ ਕਰਨਾ ਪਊਗਾ, ਦਵਾਈ ਤਾਂ ਬਾਅਦ ਚ ਲੱਗਦੀ ਹੁੰਦੀ ਹੈ, ਪਹਿਲਾਂ ਕੋਹੜ ਨੂੰ ਲਹੂ ਲੁਹਾਨ ਨੂੰ ਸਾਫ਼ ਕਰਨਾ ਪਊਗਾ। ਔਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦਿਨ ਰਾਤ ਇਸ ਗੱਲ ਤੇ ਲੱਗੇ ਹੋਏ ਨੇ ਵੀ ਮੈਂ ਕਿਸਾਨਾਂ ਦੀ ਹਾਲਤ ਕਿਵੇਂ ਸੁਧਾਰਾਂ, ਮੈਂ ਨਿਵੇਸ਼ਕ ਕਿਵੇਂ ਲੈ ਕੇ ਆਵਾਂ ਜਿਹੜੇ ਇੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਦੇਖੋ, ਅਸੀਂ ਰੋਜ਼ਗਾਰ ਮੇਲੇ ਲਾਉਂਦੇ ਹਾਂ, ਉਹਦੇ ਵਿੱਚ ਚਾਹੇ ਸਰਕਾਰੀ ਨੌਕਰੀਆਂ ਨਹੀਂ ਹੈਗੀਆਂ, ਮੈਂ ਮੰਨਦਾ ਇਸ ਗੱਲ ਨੂੰ, ਸਰਕਾਰੀ ਨੌਕਰੀਆਂ ਹੋ ਵੀ ਕਿਵੇਂ ਸਕਦੀਆਂ ਨੇ। ਇਹਨਾਂ ਨੇ ਜਿਹੜੇ ਬੰਦੇ ਭਰਤੀ ਕੀਤੇ ਕੰਟਰੈਕਟ ਤੇ, ਇਹਨਾਂ ਨੂੰ ਪਤਾ ਸੀਗਾ ਇਸ ਗੱਲ ਦਾ ਵੀ ਜੇ ਸਾਡੀ ਸਰਕਾਰ ਚਲੀ ਗਈ ਨਾ, ਉਦੋਂ ਨੂੰ ਤਿੰਨ ਸਾਲ ਹੋ ਜਾਣਗੇ, ਇਹ ਜਿਹੜੇ ਭਰਤੀ ਕੀਤੇ ਗਏ ਨੇ ਇਹ ਅਗਲੀ ਸਰਕਾਰ ਦੇ ਗਲ ਪੈਣਗੇ ਬਈ ਸਾਨੂੰ ਪੱਕਿਆ ਕਰੋ। ਔਰ ਉਹੀ ਗੱਲ ਉਹੀ ਗੱਲ ਹੋਈ ਹਾਂਜੀ, ਸੜਕਾਂ ਦੇ ਮਾਸਟਰ ਜੀ ਉਤਰੇ ਆਏ।
ਹੂੰ
ਪੋਜੀਸ਼ਨ ਤਾਂ ਇਹ ਹੈ, ਉਹ ਚਲਾਕੀਆਂ ਕਰ ਕਰਕੇ ਚਲਾਕੀਆਂ ਕਰ ਕਰਕੇ ਉਹਨਾਂ ਨੇ ਲੋਕਾਂ ਦੇ ਨਾਲ ਚੀਟਿੰਗ ਕੀਤੀ ਹੈ ਔਰ ਉਹੀ ਖਮਿਆਜ਼ਾ ਅਸੀਂ ਫਿਲਹਾਲ ਭੁਗਤ ਰਹੇ ਹਾਂ।
ਕਿਸਾਨਾਂ ਨੂੰ ਪਹਿਲੇ ਫੇਜ਼ ਦੇ ਵਿੱਚ ਤੁਸੀਂ ਨਿਮਨ ਕਿਸਾਨ ਨੇ ਜਿਹੜੇ, ਉਹਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਦੋ ਸਾਲਾਂ 'ਚ, ਅਤੇ ਜਿਹੜੇ ਤਿੰਨ ਸਾਲ ਰਹਿੰਦੇ ਨੇ, ਕੀ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਉਜਾਗਰ ਹੋ ਸਕਦੀਆਂ ਨੇ ਬਈ ਤੁਸੀਂ ਜਿਹੜਾ ਚੋਣ ਮਨੋਰਥ ਪੱਤਰ 'ਚ ਵਾਅਦਾ ਕੀਤਾ ਸੀ ਉਸ ਨੂੰ ਸਿਰੇ ਲਾ ਸਕੋ?
ਦੋ ਸਾਲ ਹੂੰ ਹੂੰ ਮਾਰਕੰਡਾ ਸਾਹਿਬ, ਦੇਖੋ, ਢਾਈ ਏਕੜ ਦੇ ਕਿਸਾਨਾਂ ਦੀਆਂ ਦੇ ਦੋ ਲੱਖ ਕਰਜ਼ੇ ਮਾਫ ਕੀਤੇ ਨੇ।
ਜੀ।
ਹੁਣ ਜਿਹੜੇ ਪੰਜ ਏਕੜ ਦੇ ਮਾਲਕ ਨੇ ਨਾ, ਹੁਣ ਉਹਨਾਂ ਦੀ ਵਾਰੀ ਹੈ। ਮੈਂ ਸਮਝਦਾ ਇੱਥੇ ਇਕੱਲਾ ਮਸਲਾ ਨਹੀਂ ਹੈ, ਹੋਰ ਵੀ ਬਹੁਤ ਸਾਰੇ ਮਸਲੇ ਨੇ। ਜਦੋਂ ਸਰਕਾਰ ਬਣੀ ਹੈ, ਬੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਖਜ਼ਾਨੇ 'ਚ ਪਿਆ ਸੀਗਾ, ਅਕਾਲੀ ਸਰਕਾਰ ਨੇ ਸੈਂਟਰ ਨੂੰ ਵਾਪਸ ਕਰ ਦਿੱਤਾ। ਜੋ ਪਿਆ ਹੁੰਦਾ ਸ਼ਾਇਦ ਇੰਨੀ ਮੁਸ਼ਕਲਾਤ ਨਾ ਆਉਂਦੀਆਂ।
ਸਦੀਕ ਸਾਹਿਬ, ਇੱਕ ਪ੍ਰੋਫੈਸਰ ਸਾਧੂ ਸਿੰਘ ਜੋ ਉੱਥੇ ਮੌਜੂਦਾ ਐਮਪੀ ਨੇ, ਉਹ ਦੁਬਾਰਾ ਫਿਰ AamAadmiParty ਦੇ, AamAadmiParty ਦੀ ਕੀ ਪੋਜੀਸ਼ਨ ਉੱਥੇ?
ਜੀ ਦੇਖੋ, ਜਿਹੜੀ ਗੱਲ ਨੂੰ ਸਾਰੇ ਲੋਕ ਜਾਣਦੇ ਹੋਣ, ਉਹਨੂੰ ਮੈਂ ਕਹਿੰਦਾ ਫਿਰ ਇਹ ਚੰਗੀ ਗੱਲ ਨਹੀਂ ਹੈ। ਤੁਸੀਂ ਆਪ ਸਿਆਣੇ ਆਪ ਸਿਆਣੇ ਹੋ। ਹਾਂਜੀ, ਇਹਨਾਂ ਬਰਗਾੜੀ ਕਾਂਡ ਤਾਂ ਮੈਂ ਇਸ ਕਰਕੇ ਮੈਂ ਤੁਹਾਨੂੰ ਕਹਿ ਦਿੱਤਾ ਕਿਉਂਕਿ ਇਹਨਾਂ ਨੇ ਹੁਣੇ ਹੁਣੇ ਉਹ ਕੰਵਰ ਵਿਜੇ ਪ੍ਰਤਾਪ ਸਿੰਘ ਵਾਸਤੇ ਅਰਜ਼ੀ ਦਿੱਤੀ ਹੈ, ਮੈਂ ਤਾਂ ਜ਼ਿਕਰ ਕਰ ਦਿੱਤਾ। ਨਹੀਂ ਉਸ ਕਾਂਡ ਬਾਰੇ ਵੀ ਮੈਂ ਗੱਲ ਨਹੀਂ ਸੀ ਕਰਨੀ ਚਾਹੁੰਦਾ। ਉਹਦੀ ਵਜ੍ਹਾ ਇਹ ਹੈ, ਇਸ ਗੱਲ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ ਤੇ ਝਾੜੂ ਪਾਰਟੀ ਵੀ ਪੰਜਾਬ ਦਾ ਬੱਚਾ। ਮੈਂ ਉਹਦੇ ਬਾਰੇ ਹੁਣ ਆਪ ਜੀ ਨੂੰ
ਸਦੀਕ ਸਾਹਿਬ, ਇੱਕ ਹੋਰ ਹੈ ਵੀ ਇੱਕ ਵਾਰ ਤੁਹਾਨੂੰ ਨੁਮਾਇੰਦਗੀ ਦੇ ਦਿੰਦੀ ਹੈ ਐਮ ਐਲ ਏ ਨੂੰ, ਕਿਸੇ ਨੂੰ ਵੀ ਗੱਲ ਕਰ ਲਈਏ ਆਪਾਂ, ਉੱਥੋਂ ਜੋ ਐਮ ਐਲ ਏ ਬਣੇ ਨੇ ਤੁਹਾਡੇ ਮਾਸਟਰ ਜੀ ਬਲਦੇਵ ਸਿੰਘ, ਪਰ ਉਹ ਦੁਬਾਰਾ ਫਿਰ ਹੁਣ ਐਮਪੀ ਖੜ ਰਹੇ ਨੇ।
ਜੀ ਜੀ
ਉਹ ਇਹ ਲੋਕਾਂ ਨਾਲ ਧੱਕਾ ਨਹੀਂ ਹੈਗਾ ਵੀ ਜੇ ਉਹ ਐਮ ਐਲ ਏ ਦੀ ਸੀਟ ਆ, ਜਿਵੇਂ ਇੱਥੇ ਵੀ ਪਰਮਿੰਦਰ ਸਿੰਘ ਢੀਂਡਸਾ ਖੜੇ ਹੋ ਰਹੇ ਨੇ, ਇਹਨਾਂ ਨੂੰ ਇਹਨਾਂ ਬਾਰੇ?
ਹੂੰ
ਵੀ ਉਹ ਦੁਬਾਰਾ ਹੁਣ ਕੈਂਡੀਡੇਟ ਫਿਰ ਖੜੇ ਹੋ ਗਏ ਦੋ ਸਾਲਾਂ ਬਾਅਦ।
ਲੁਭਾਸ਼ ਜੀ, ਅੱਛੀ ਗੱਲ ਤਾਂ ਇਹ ਹੈ ਵੀ ਇਹ ਸਵਾਲ ਤੁਸੀਂ ਮਾਸਟਰ ਜੀ ਨੂੰ ਕਰੋ, ਮੈਂ ਤਾਂ ਜਵਾਬ ਨਹੀਂ ਦੇ ਸਕਦਾ।
ਨਹੀਂ ਨਹੀਂ, ਉਹ ਤਾਂ ਸਦੀਕ ਸਾਹਿਬ ਤੇ ਵੀ ਫਾਰਮੂਲਾ ਲਾਗੂ ਹੁੰਦਾ।
ਨਹੀਂ, ਉਹ ਸਦੀਕ ਸਾਹਿਬ ਤਾਂ ਹਾਰੇ ਨਹੀਂ, ਬੀਟ ਹੋ ਗਏ।
ਇਹ ਨਹੀਂ ਨਹੀਂ, ਉਹ ਉਹ ਇਹ
ਉਹ ਉਹ ਬੰਦਾ ਜਿੱਤ ਕੇ ਇੱਕ ਵਾਰੀ ਲੋਕਾਂ ਦੀ ਨੁਮਾਇੰਦਗੀ ਕਰਨ ਦੀ ਥਾਂ ਉਹ ਦੁਬਾਰਾ ਫਿਰ ਚੋਣ ਪਿੜ ਦੇ ਵਿੱਚ ਉਤਰ ਰਿਹਾ।
ਇਹਨਾਂ ਨੂੰ ਤਾਂ ਇਸ ਕਰਕੇ ਇਹਨਾਂ ਦੀ ਚੋਣ ਕੀਤੀ ਗਈ ਕਿਉਂਕਿ ਕਾਂਗਰਸ ਨੂੰ ਲੱਗਦਾ ਸੀ ਕਿ ਇਹ ਸੀਟ ਜਿਹੜੀ ਹੈ ਉਹ ਕੱਢ ਜਾਣਗੇ। ਇਹ ਹੋ ਸਕਦਾ ਹੈ ਵੀ AamAadmiParty ਨੂੰ ਵੀ ਇਹ ਲੱਗਦਾ ਹੋਵੇ ਕਿ ਸਾਡਾ ਬੰਦਾ ਵੀ ਉਹ ਕਰ ਲੂਗਾ। ਬਾਕੀ ਸਦੀਕ ਸਾਹਿਬ ਨੇ ਦੱਸ ਹੀ ਦਿੱਤਾ ਵੀ ਝੂੜਾ ਝਾੜੂ ਤਾਂ ਖਿਲਰਿਆ ਹੀ ਪਿਆ।
ਸਦੀਕ ਸਾਹਿਬ, ਇੱਕ ਤੁਸੀਂ ਗਾਣਾ ਗਾਇਆ ਸੀ, ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਿਓ, ਵੀ ਤੁਸੀਂ ਕਿਸਾਨਾਂ ਦੀ ਦਸ਼ਾ ਦੀ ਗੱਲ ਕਰੀ ਸੀ ਵੀ ਬਾਦਲ ਸਰ ਮਾੜੀ ਬਾਦਲ ਸਰਕਾਰ ਨੇ ਕਿਸਾਨ ਕੱਦੂ ਵੇਚਣ ਲਾਤੇ, ਜੱਟ ਕੱਦੂ ਵੇਚਣ ਲਾਤੇ।
ਹੂੰ, ਬੜੀ ਪੁਰਾਣੀ ਗੱਲ ਹੋ ਗਈ ਹੈ ਇਹ। ਉਦੋਂ ਮੈਂ ਇਹ ਗਾਇਆ ਸੀਗਾ ਸਨ ਦੋ ਹਜ਼ਾਰ ਤੋਂ ਪਹਿਲਾਂ, ਜਦੋਂ ਜਿਹੜੀ ਦੋ ਹਜ਼ਾਰ ਦੀਆਂ ਦੋ ਦੀਆਂ ਦੋ ਹਜ਼ਾਰ ਦੋ ਦੀਆਂ, ਹਾਂਜੀ, ਦੋ ਹਜ਼ਾਰ ਦੋ ਦੀ ਇਲੈਕਸ਼ਨ ਸੀਗੀ, ਮੈਂ ਉਦੋਂ ਗਾਇਆ ਸੀਗਾ ਜੱਟ ਕੱਦੂ ਵੇਚਣ ਲਾਤੇ ਚੰਦਰੀ ਬਾਦਲ ਸਰਕਾਰ ਨੇ।
ਉੱਨੀ ਸੌ ਬਾਨਵੇਂ ਚ ਗਾਇਆ। ਹਾਂ, ਬੇਅੰਤ ਸਿੰਘ ਦੀ ਸਰਕਾਰ ਜੀ। ਹਾਂ ਹਾਂ।
ਬਾਦਲ ਸਰਕਾਰ ਦੋ ਗੱਲਾਂ ਤੇ ਲੋਕਾਂ ਕੋਲੋਂ ਵੋਟ ਮੰਗਦੀ ਰਹੀ ਹੈ। ਮੈਨੂੰ ਤਾਂ ਇਹ ਕਹਿ ਰਹੇ ਨਾ ਇਹਦੇ ਪੈਰ ਥੱਲੇ ਬਟੇਰਾ ਆ ਗਿਆ। ਉਹਨਾਂ ਨੇ ਕਿਸਾਨ ਨੂੰ ਇਹ ਕਹਿ ਕੇ ਅਸੀਂ ਕਿਸਾਨ ਹੈ, ਕਿਸਾਨਾਂ ਦੇ ਰਾਖੇ ਹਾਂ, ਇਹ ਕਹਿ ਕੇ ਵੋਟਾਂ ਲਈਆਂ। ਉਹਨਾਂ ਨੇ ਕਿਸਾਨ ਨੂੰ, ਜ਼ਿਮੀਂਦਾਰ ਨੂੰ, ਜੱਟ ਨੂੰ, ਸਿੱਖ ਨੂੰ ਇਹ ਕਹਿ ਕੇ ਬਈ ਪੰਥ ਖਤਰੇ 'ਚ ਹੈ ਜੇ ਤੁਸੀਂ ਸਾਨੂੰ ਵੋਟ ਨਹੀਂ ਦੇਵੋਗੇ, ਉਹਨਾਂ ਨੇ ਤਾਂ ਵੋਟਾਂ ਲਈਆਂ ਨੇ। ਮੈਂ ਮੈਂ ਕਮ ਸੇ ਕਮ ਕਿਸੇ ਨਾਲ ਚੀਟਿੰਗ ਤਾਂ ਨਹੀਂ ਕੀਤੀ, ਮੈਂ ਕਿਸੇ ਨਾਲ ਧੋਖਾ ਤਾਂ ਨਹੀਂ ਕੀਤਾ, ਮੈਂ ਕਿਸੇ ਦੇ ਮੂਹਰੇ ਝੂਠ ਤਾਂ ਨਹੀਂ ਬੋਲਿਆ ਵੀ ਮੈਨੂੰ ਤੁਸੀਂ ਤਾਂ ਵੋਟ ਦਿਓ। ਮੇਰਾ ਹਿੰਦੁਸਤਾਨ ਸਦੀਆਂ ਤੋਂ ਇਹ ਭਾਈਚਾਰਕ ਸੰਬੰਧ ਇਹਨਾਂ ਦੇ ਇਕੱਠੇ ਨੇ। ਮੈਂ ਕਦੇ ਕਿਸੇ ਦਾ ਕਿਸੇ ਧਰਮ ਦਾ ਨਾਂ ਨਹੀਂ ਲਿਆ, ਮੈਂ ਕਦੇ ਕਿਸੇ ਫਿਰਕੇ ਨੂੰ ਮੈਂ ਇਹ ਨਹੀਂ ਕਿਹਾ ਮੈਂ ਤੁਹਾਡਾ ਰਾਖਾ ਹੈਗਾ ਤੁਸੀਂ ਮੈਨੂੰ ਹੀ ਵੋਟ ਦਿਓ, ਐਸਾ ਤਾਂ ਕਦੇ ਕੁਝ ਨਹੀਂ ਹੋਇਆ। ਤਾਂ ਮੇਰਾ ਗੱਲ ਨਾ, ਮੇਰੀ ਗੱਲ ਹੋਰ ਹੈ। ਉਹ ਪੁਰਾਣੇ ਸਿਆਸਤਦਾਨ ਨੇ, ਖਿਲਾੜੀ ਨੇ, ਘਾਗ ਨੇ, ਉਹ ਆਪਣੀਆਂ ਗੱਲਾਂ ਕਰਦੇ ਨੇ। ਮੈਂ ਤਾਂ ਇਹ ਗੱਲ ਕਰਦਾ ਬਈ ਮੈਨੂੰ ਜਿਹੜੀ ਸੇਵਾ ਸੌਂਪੀ ਜਾਊਗੀ ਮੈਂ ਉਹਦੇ ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗਾ
ਵੈਸੇ ਤਾਂ ਇਹ ਹੈ ਵੀ ਜਿਹੜੀ ਥੋੜ੍ਹਾ ਲੁਭਾਸ਼ ਜੀਆਂ ਨੇ ਗੀਤ ਦਾ ਜ਼ਿਕਰ ਕੀਤਾ ਹੈ, ਉਹਦੇ ਵਿੱਚ ਤੁਸੀਂ ਕਿਸਾਨਾਂ ਦੀ ਦੁਰਦਸ਼ਾ ਨੂੰ ਬਿਆਨਿਆ ਅਤੇ ਇਹਦਾ ਜਿਹੜਾ ਠੀਕਰਾ ਹੈ ਉਹ ਬਾਦਲ ਸਰਕਾਰ ਦੇ ਸਿਰ 'ਤੇ ਭੰਨਿਆ ਹੈ ਕਿ ਜਿਹੜੀ ਹੈ ਜੇ ਇਹ ਭਾਜਪਾ ਅਤੇ ਅਕਾਲੀ ਦਾ AkaliDal ਹੁਣ ਫੇਰ ਕੇਂਦਰ ਦੀ ਸੱਤਾ 'ਤੇ ਕਾਬਜ਼ ਹੋ ਜਾਂਦੇ ਨੇ, ਕਿ ਉਹਦੇ ਮੁਕਾਬਲੇ ਦੇ ਉੱਤੇ ਰਾਹੁਲ ਗਾਂਧੀ ਪੰਜਾਬ ਦੇ ਕੀ ਭਾਰਤ ਦੇ ਕਿਸਾਨਾਂ ਦੀ ਦੁਰਦਸ਼ਾ ਨੂੰ ਸੰਭਾਲਣ ਵਿੱਚ ਆਪਣਾ ਕੋਈ ਯੋਗਦਾਨ ਪਾ ਸਕੂ?
ਜੀ। ਹੂੰ ਮਾਰਕੰਡਾ ਸਾਹਿਬ, ਤੁਸੀਂ ਪੱਤਰਕਾਰ ਹੋ ਔਰ ਪੱਤਰਕਾਰ ਹਮੇਸ਼ਾ ਦੂਰ ਅੰਦੇਸ਼ ਹੁੰਦੇ ਨੇ। ਤੁਸੀਂ ਕੱਲ੍ਹ ਦੀ ਗੱਲ ਅੱਜ ਕਰ ਦਿੰਦੇ ਹੋ, ਇੰਨੇ ਦੂਰ ਅੰਦੇਸ਼ ਹੁੰਦੇ ਹੋ। ਤੁਸੀਂ ਦੇਖਿਆ ਹੋਵੇਗਾ ਇਹ ਦਸ ਸਾਲ ਸਰਕਾਰ ਰਹੀ ਹੈ ਔਰ ਦਸ ਸਾਲ ਹੀ ਸੈਂਟਰ ਦੇ ਵਿੱਚ ਸਰਕਾਰ ਰਹੀ ਹੈ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਸਰਕਾਰ, ਉਹਨਾਂ ਨੇ ਧੜੀਆਂ ਭਰ ਭਰ ਕੇ ਇਹਨਾਂ ਨੂੰ ਫੰਡਸ ਦਿੱਤੇ ਨੇ, ਧੜੀਆਂ ਭਰ ਭਰ ਕੇ ਪੰਜਾਬ ਨੂੰ, ਹੈ ਜੀ। ਤੇ ਹੁਣ ਪੰਜ ਸਾਲ ਹੋ ਗਏ ਮੋਦੀ ਸਰਕਾਰ ਨੂੰ। ਇਹ ਮੋਦੀ ਸਰਕਾਰ ਦੇ ਛੋਟੇ ਬੱਚੇ ਨੇ, ਇਹ ਉਹ ਵੱਡੇ ਨੇ, ਇਹ ਛੋਟੇ ਨੇ, ਹੈ ਜੀ। ਉਹਨਾਂ ਨੇ ਇੱਕ ਧੇਲਾ ਨਹੀਂ ਦਿੱਤਾ ਜਦੋਂ ਪੈਸੇ ਮੰਗਣ ਜਾਂਦੇ ਸੀ। ਬਲਕਿ ਹੁਣ ਵੀ ਜਦੋਂ ਕਾਂਗਰਸੀ ਪੈਸੇ ਮੰਗ, ਉਹ ਕਹਿੰਦੇ ਪਹਿਲਾਂ ਹਿਸਾਬ ਦੇ ਦਿਓ। ਪਹਿਲਾਂ ਹਿਸਾਬ ਕੀ ਦੇਵੋਗੇ ਜਦੋਂ ਉਹਨਾਂ ਨੇ ਹਿਸਾਬ ਲਿਖਿਆ ਹੀ ਨਹੀਂ ਹੈ? ਉਹਨਾਂ ਨੇ ਕੋਈ ਹਿਸਾਬ ਲਿਖਿਆ ਵੀ ਹਾਂ ਵੀ ਆ ਪਿਆ, ਅਸੀਂ ਤੁਹਾਨੂੰ ਦਿੰਦੇ ਹਾਂ? ਉਹਨਾਂ ਤੋਂ ਜਦੋਂ ਜਦੋਂ ਸੁਖਬੀਰ ਜੀ ਜਾਂ ਬਾਦਲ ਸਾਹਿਬ ਜੇਤਲੀ ਸਾਹਿਬ ਤੋਂ ਪੈਸੇ ਮੰਗਣ ਗਏ, ਉਹਨਾਂ ਨੇ ਸਿੱਧਾ ਕਹਿਤਾ ਵੀ ਭਾਈ ਪਹਿਲਾਂ ਹਿਸਾਬ ਦੇ ਜਾਓ, ਅਗਲੇ ਪੈਸੇ। ਯਾਨੀ ਪੰਜਾਬ ਦੇ ਨਾਲ ਵਿਤਕਰਾ ਹੋਇਆ। ਇਹ ਤਾਂ ਕਹਿੰਦੇ ਸੀ ਨਾ ਸਾਨੂੰ ਕਾਂਗਰਸ ਦੀ ਜਿਹੜੀ ਸਰਕਾਰ ਹੈ ਉਹ ਸਾਨੂੰ ਸੌਤੇਲੀ ਮਾਂ ਵਾਂਗੂ ਕਰਦੀ ਹੈ। ਮੈਂ ਤਾਂ ਸਮਝਦਾ ਚਲੋ ਮਾਂ ਦਾ ਲਫ਼ਜ਼ ਬੋਲਿਆ ਉਹਨੇ, ਚਾਹੇ ਸੌਤੇਲੀ ਹੀ ਸੀਗਾ, ਹੈ ਜੀ। ਇਹ ਤਾਂ ਚੁੜੇਲ ਵਾਂਗੂ ਕਰਦੇ ਨੇ। ਇਹਨਾਂ ਦਾ ਇੰਨਾ ਮੰਦਾ ਹਾਲ ਹੈ, ਸਮਝ ਹੀ ਨਹੀਂ ਆਉਂਦੀ ਹੈ ਵੀ ਅਸੀਂ ਕੀ ਵਰਦਾ। ਉਹਨਾਂ ਨੂੰ ਬਹੁਤ ਜ਼ਿਆਦਾ ਅਲਰਜੀ ਹੈ ਇਸ ਗੱਲ ਤੋਂ ਬਈ ਇਹ ਜਿਹੜਾ ਮਤਲਬ AkaliDal ਹੈਗਾ, ਉਹਨੇ ਬੜੀ ਕੋਸ਼ਿਸ਼ ਕੀਤੀ ਪਿਛਲੇ ਸਾਲਾਂ 'ਚ ਬਈ ਇਹ ਅਸੀਂ ਕਿਵੇਂ ਨਾ ਕਿਵੇਂ ਸੱਠ ਹੋ ਜਾਈਏ ਔਰ ਸੱਠ ਹੋ ਕੇ ਅਸੀਂ ਬੀਜੇਪੀ ਨੂੰ ਥੋੜ੍ਹਾ ਜਿਹਾ ਪਰੇ ਕਰ ਦਈਏ।
ਜਿਹੜੀਆਂ ਰਵਾਇਤੀ ਪਾਰਟੀਆਂ ਨੇ ਨਾ ਜੀ, ਉਹਨਾਂ ਦੇ ਮੁਕਾਬਲੇ ਦੇ ਉੱਤੇ ਜਿਹੜੀ AamAadmiParty ਹੈ ਉਹ ਗੋਗਾ ਗਾਉਂਦੀ ਨਹੀਂ ਹਟਦੀ ਕਿ ਜਿਹੜੀ ਸਾਡੀ ਸਰਕਾਰ ਨੇ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦਾ ਪੈਟਰਨ, ਜਿਸ
ਜੀ
ਮਾਡਲ
ਤਰ੍ਹਾਂ ਦਾ ਮਾਡਲ ਜਿਹੜਾ ਹੈ ਉਹ ਬਣਾਇਆ ਹੈ, ਉਸ ਤਰਜ਼ ਦੇ ਉੱਤੇ ਹੀ ਅਸੀਂ ਪੰਜਾਬ ਦੀ ਹਾਲਤ ਨੂੰ ਸੁਧਾਰਾਂਗੇ। ਕੇਜਰੀਵਾਲ ਨੇ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨੀ, ਉਹਨਾਂ ਨੇ ਸਿਹਤ, ਉਹਨਾਂ ਨੇ ਐਜੂਕੇਸ਼ਨ ਅਤੇ ਜਿਹੜੀਆਂ ਹੋਰ ਉੱਥੋਂ ਦੀਆਂ ਮੁੱਢਲੀਆਂ ਲੋੜਾਂ ਸੀ ਉਹਨਾਂ ਨੂੰ ਪੂਰਨ ਕੀਤਾ ਹੈ? ਕਿ ਉਹ ਉਸ ਦੇ ਵਿੱਚ ਉਹਨਾਂ ਨੂੰ ਸਫਲਤਾ ਮਿਲਦੀ ਮਿਲੀ ਹੈ ਅਤੇ ਉਸੇ ਨੂੰ ਲੈ ਕੇ ਉਹ ਆਪਦਾ ਢੰਡੋਰਾ ਪਿੱਟ ਰਹੇ ਨੇ ਕਿ ਅਸੀਂ ਕਾਂਗਰਸ ਦਾ ਦੀ ਤਰਜ਼ ਦੇ ਉੱਤੇ ਹੀ ਪੰਜਾਬ ਵਿੱਚ ਆਮ ਆਦਮੀ ਦੀ ਪਾਰਟੀ ਨੂੰ ਸੱਤਾ ਸੌਂਪਾਂਗੇ?
ਮਾਰਕੰਡਾ ਸਾਹਿਬ, ਦਿੱਲੀ ਹੈ ਜਿਹੜਾ ਨਾ ਉਹ ਪੰਜਾਬ ਨਾਲੋਂ ਛੋਟਾ, ਪਹਿਲੀ ਗੱਲ। ਉੱਥੇ ਚਾਰ ਕਾਰਪੋਰੇਸ਼ਨਾਂ ਨੇ, ਆਮਦਨ ਦੇ ਬਹੁਤ ਸਰੋਤ ਨੇ, ਹੈ ਜੀ। ਪੰਜਾਬ 'ਚ ਇੰਨੇ ਆਮਦਨ ਦੇ ਸਰੋਤ ਨਹੀਂ ਹੈਗੇ। ਹਮੇਸ਼ਾ ਹੀ ਜਦੋਂ ਵਿਕਾਸ ਹੁੰਦਾ, ਜਦੋਂ ਤਰੱਕੀ ਹੁੰਦੀ ਹੈ, ਉਹ ਪੈਸੇ ਨਾਲ ਹੁੰਦੀ ਹੈ, ਕੋਈ ਆਮਦਨ ਦੇ ਸਰੋਤ ਹੁੰਦੇ ਨੇ ਤਾਂ ਹੁੰਦੀ ਹੈ। ਮੈਂ ਸਮਝਦਾ ਇੱਕ ਤਾਂ ਖਜ਼ਾਨਾ ਖਾਲੀ ਹੋਵੇ, ਖਜ਼ਾਨਾ ਖਾਲੀ ਹੋਵੇ, ਉੱਪਰੋਂ ਆਮਦਨ ਦੇ ਸਰੋਤ ਸਾਰੇ ਬੰਦ ਕੀਤੇ ਗਏ ਹੋਣ, ਕੋਈ ਹੋਵੇ ਨਾ, ਹਾਂਜੀ। ਪੰਜਾਬ ਰੋਡਵੇਜ਼ ਦੀਆਂ ਗੱਡੀਆਂ ਆਪਣੇ ਇੱਟਾਂ ਤੇ ਖੜੀਆਂ ਹੋਣ, ਕੋਈ ਪ੍ਰਾਈਵੇਟ ਇਹਨਾਂ ਦੀਆਂ ਬੱਸਾਂ ਚੱਲਦੀਆਂ ਹੋਣ, ਸਾਰਾ ਪੈਸਾ ਇਹਨਾਂ ਦੇ ਕੋਲ ਚਲਾ ਜਾਵੇ, ਖਜ਼ਾਨੇ 'ਚ ਕੋਈ ਪੈਸਾ ਨਾ ਆਵੇ। ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਚਲਾਉਣੀ, ਮੈਂ ਸਮਝਦਾ ਇਹ ਕੈਪਟਨ ਅਮਰਿੰਦਰ ਸਿੰਘ ਜੀ ਦੀ ਸੂਝ
ਸਰਕਾਰੀ ਬੱਸਾਂ ਦੇ ਮੁਕਾਬਲੇ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀ ਕਿ ਮੈਂ ਇਹਨਾਂ ਤੇ ਪੀ ਆਰ ਟੀ ਸੀ ਲਿਖ ਦੂੰ ਪ੍ਰਾਈਵੇਟ ਬੱਸਾਂ ਤੇ, ਆਮਦਨ ਦੇ ਸੋਮੇ ਵਧਾਉਣ ਵਾਸਤੇ। ਫਿਰ ਉਹ ਕਿਉਂ ਨਹੀਂ ਕੀਤਾ? ਜਿਹੜੀ ਟਰਾਂਸਪੋਰਟ ਮਾਫੀਆ ਹੈ ਉਹਨੂੰ ਖਤਮ ਕਿਉਂ ਨਹੀਂ ਕੀਤਾ?
ਪੋਜੀਸ਼ਨ ਇਹ ਹੈ, ਆਪ ਜੀ ਨੂੰ ਪਤਾ ਹੀ ਹੈ ਵੀ ਹਰ ਗੱਲ ਕਦੇ ਤੜੀ ਤੇ ਸਰੋਂ ਨਹੀਂ ਜੰਮਦੀ।
ਪ੍ਰੋਸੀਜਰ ਨਾਲ ਹੀ ਸਭ ਕੁਝ ਹੁੰਦਾ, ਹੌਲੀ ਹੌਲੀ ਸਭ ਕੁਝ ਹੁੰਦਾ। ਬੜੀਆਂ ਬੱਸਾਂ ਬੰਦ ਕੀਤੀਆਂ ਗਈਆਂ ਨੇ ਔਰ ਪੀਆਰਟੀਸੀ ਦੇ ਬੱਸਾਂ ਪਾਈਆਂ ਗਈਆਂ ਨੇ, ਅੱਗੇ ਨਾਲੋਂ ਆਮਦਨ ਵਧੀ ਹੈ।
ਸਦੀਕ ਸਾਹਿਬ, ਫਰੀਦਕੋਟ ਕੰਸਟੀਚੁਐਂਸੀ ਦੇ ਵਿੱਚ ਵਧੇਰੇ ਕਰਕੇ ਕਾਂਗਰਸ ਦੇ ਐਮਐਲਏ ਨੇ ਤੇ ਇੱਕ ਪੰਜਾਬ ਦਾ ਕੈਬਨਿਟ ਦਾ ਮੰਤਰੀ ਵੀ ਤੁਹਾਡੇ ਹਲਕੇ ਦੇ ਵਿੱਚ, ਉਹਦਾ ਤੁਹਾਨੂੰ ਕੋਈ ਫਾਇਦਾ ਮਿਲੂ?
ਹਾਂਜੀ। ਜੀ, ਕਿਉਂ ਕਿਉਂ ਨਹੀਂ ਮਿਲੂਗਾ ਜੀ? ਜਦੋਂ ਉਹ ਕਾਂਗਰਸ ਦੇ ਐਮਐਲਏ ਨੇ, ਕਾਂਗਰਸ ਦੇ ਮੰਤਰੀ ਨੇ ਤੇ ਮੈਂ ਕਾਂਗਰਸ ਦਾ ਇੱਕ ਕੈਂਡੀਡੇਟ ਵਰਕਰ ਹਾਂ, ਤੇ ਮੈਨੂੰ ਫਾਇਦਾ ਲਾਜ਼ਮੀ ਹੈ
ਤੇ ਕੁਛ ਤਾਂ ਤੁਸੀਂ ਭਾਵੇਂ ਸਮੁੱਚੇ ਧਰਮਾਂ ਨੂੰ ਮੰਨ ਰਹੇ ਹੋ, ਤੁਹਾਡੇ ਤੁਸੀਂ ਸਿੱਖ ਧਰਮ ਦੇ ਵਿੱਚ ਆਸਥਾ ਤੁਹਾਡੀ, ਹਿੰਦੂ ਧਰਮ ਦੇ ਜਗਰਾਤਿਆਂ ਸਾਰੇ ਕਿਤੇ ਜਾਣਾ ਆਉਣਾ ਤੁਹਾਡਾ ਸਮੁੱਚੇ ਧਰਮ ਨੂੰ, ਤੁਹਾਡੇ ਧਰਮਾਂ ਦੇ ਲੋਕ ਕਿੰਨੇ ਕੁ ਨੇ ਇਸ ਫਰੀਦਕੋਟ ਹਲਕੇ ਦੇ ਵਿੱਚ?
ਜੀ।
ਧਰਮ ਨਹੀਂ, ਸੌਰੀ, ਜਾਤ, ਇਸਲਾਮ ਦੇ।
ਮੈਂ ਸਮਝਦਾ, ਮੈਂ ਪਤਾ ਕੀਤਾ ਬਈ ਇੱਥੇ ਕਿਹੜੀਆਂ ਕਿਹੜੀਆਂ ਵੋਟਾਂ ਕਿੰਨੀਆਂ ਕੁ ਨੇ, ਉਹਦੇ ਵਿੱਚ ਮੈਨੂੰ ਪਤਾ ਇਹ ਲੱਗਿਆ ਵੀ ਜਿਹੜੇ ਮੁਸਲਿਮ ਤਬਕੇ ਦੇ ਨਾਲ ਤਅੱਲੁਕ ਰੱਖਦੇ ਨੇ ਉਹ ਤਕਰੀਬਨ ਅੱਸੀ ਕੁ ਹਜ਼ਾਰ ਵੋਟ ਹੈਗੀ ਆ ਨੌ ਦੀਆਂ ਨੌ ਸੀਟਾਂ 'ਚ।
ਤੁਹਾਨੂੰ ਕੁਝ ਬਾਲਮੀਕੀ ਭਾਈਚਾਰੇ ਨੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੇ ਇਹ ਗੱਲ ਕਹੀ ਹੈ ਵੀ ਤਾਂ ਸਾਡੇ ਹੱਕਾਂ ਤੇ ਡਾਕਾ ਮਾਰ ਲਿਆ ਤੇ ਇਹ ਐਸੀ ਵਰਗ ਲਈ ਸੀਟ ਰਾਖਵੀਂ ਰੱਖੀ ਸੀ, ਕੁਝ ਕੁ ਵਿਰੋਧ ਵੀ ਹੋਇਆ, ਉਸ ਵਿਰੋਧ ਨੂੰ ਕਿਸ ਤਰ੍ਹਾਂ ਲੈ ਰਹੇ ਹੋ?
ਮੇਰੀ ਬੇਨਤੀ ਇਹ ਹੈ ਵੀ ਜੇ ਉਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦੇ, ਹਾਂਜੀ, ਉਹਦੇ ਫੈਸਲੇ ਦੀ ਅਵਮਾਨਨਾ ਕਰਦੇ ਨੇ, ਸੁਪਰੀਮ ਕੋਰਟ ਦੀ ਅਵਮਾਨਨਾ ਕਰਦੇ ਨੇ, ਫਿਰ ਇਹ ਉਹਨਾਂ ਦੀ ਸਮਝ ਜਾਂ ਸੂਝ-ਬੂਝ ਹੈ।
ਜੀ
ਮੈਂ ਸਮਝਦਾ ਜੇ ਸੁਪਰੀਮ ਕੋਰਟ ਨੇ ਮੈਨੂੰ ਕਲੀਨ ਚਿੱਟ ਦਿੱਤੀ ਹੋਈ ਹੈ, ਹਾਂਜੀ, ਫਿਰ ਉਹਨਾਂ ਦਾ ਇਹ ਕਹਿਣਾ ਬਿਲਕੁਲ ਹੀ ਜਾਇਜ਼ ਨਹੀਂ ਹੈ ਵੀ ਇਹਨੂੰ ਟਿਕਟ ਕਿਉਂ ਦਿੱਤੀ ਹੈ।
ਜੀ
ਅਗਲੀ ਗੱਲ ਅਗਲੀ ਗੱਲ ਇਹ ਹੈ, ਕਿਉਂਕਿ ਸਰਕਾਰ ਬਹੁਤ ਇਸ ਵੇਲੇ ਸ਼ਕਤੀਸ਼ਾਲੀ ਹੈ, ਤਾਕਤਵਰ ਹੈ ਪੰਜਾਬ ਦੀ ਸਰਕਾਰ। ਹਰ ਬੰਦੇ ਨੂੰ ਇਹ ਸੀਗਾ ਵੀ ਜੇ ਮੈਨੂੰ ਟਿਕਟ ਮਿਲਦੀ ਹੈ, ਸਰਕਾਰ ਦੀ ਡਿਊਟੀ ਬਣਦੀ ਹੈ, ਉਹ ਮੈਨੂੰ ਜਿਤਾ ਦਊਗੀ। ਇਸ ਲਾਲਚ ਵਿੱਚ ਵੀ ਸਾਰੇ ਲੋਕ।
ਚਲੋ ਲਾਸਟ ਦੇ ਮਾਰਕੰਡਾ ਜੀ, ਕੁਝ ਲਾਸਟ ਦੇ ਵਿੱਚ ਤੁਸੀਂ ਕੀ ਵੋਟਰਾਂ ਨੂੰ, ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋ?
ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਜਿਹੜਾ ਸਾਡੇ ਦੇਸ਼ ਦਾ ਚੌਕੀਦਾਰ ਬਣ ਚੌਕੀਦਾਰ ਬਣਿਆ ਹੋਇਆ, ਉਹ ਚੌਕੀਦਾਰ ਜਾਗਦਾ ਨਹੀਂ ਹੈ, ਉਹ ਸੁੱਤਾ ਪਿਆ ਚੌਕੀਦਾਰ ਹੈ। ਸੁੱਤਾ ਪਿਆ ਚੌਕੀਦਾਰ ਮੈਂ ਤਾਂ ਕਹਿਣਾ ਵੀ ਉਸ ਚੌਕੀਦਾਰ ਦੇ ਹੁੰਦਿਆਂ ਹੋਇਆਂ ਇੱਥੇ ਮਾਲੀਆ ਸਾਹਿਬ, ਕੀ ਉਹਨਾਂ ਦਾ ਨਾਂ ਹੈਗਾ, ਵਿਜੇ ਮਾਲੀਆ, ਉਹ ਨੌ ਸੌ ਕਰੋੜ ਰੁਪਈਆ ਲੈ ਜਾਂਦੇ ਨੇ, ਨੌ ਹਜ਼ਾਰ ਕਰੋੜ ਰੁਪਈਆ ਲੈ ਜਾਂਦੇ ਨੇ।
ਵਿਜੇ ਮਾਲੀਆ। ਨੌ ਹਜ਼ਾਰ,
ਇੱਥੇ ਮੋਦੀ ਜਿਹੜਾ ਇਹਨਾਂ ਇਹਨਾਂ ਦਾ ਹੀ ਹੋ ਸਕਦਾ ਭਾਈਵਾਲ ਹੋਵੇ, ਹੈ ਨੀਰਵ ਮੋਦੀ, ਉਹ ਚੌਦਾਂ ਪੰਦਰਾਂ ਹਜ਼ਾਰ ਕਰੋੜ ਰੁਪਈਆ ਲੈ ਜਾਂਦਾ ਹੈ ਜੀ।
ਨੀਰਵ ਨੀਰਵ
ਇਹਨਾਂ ਦੇ ਹੁੰਦਿਆਂ ਹੀ ਸਾਡੇ ਸਾਢੇ ਤਿੰਨ ਕਿਲੋ ਆਰ ਡੀ ਐਕਸ ਸਾਡੇ ਸਰਹੱਦਾਂ ਤੋਂ ਅੰਦਰ ਆ ਜਾਂਦੀ ਹੈ, ਸਾਡੇ ਚਾਲੀ ਜਵਾਨਾਂ ਨੂੰ ਉਹ ਸ਼ਹੀਦ ਕਰ ਦਿੰਦੇ ਨੇ। ਆਪਣੇ ਸਾਡਾ ਚੌਕੀਦਾਰ ਸਵੇਰੇ ਉੱਠ ਕੇ ਕਹਿੰਦਾ ਵੀ ਚਲੋ ਇਹ ਤਾਂ ਹੋ ਗਿਆ, ਗਾਹਾਂ ਨੂੰ ਮੈਂ ਦੇਖੂੰਗਾ ਕੀ। ਇਹ ਮੇਰੀ ਇੱਕ ਮੇਲੇ ਦੇ ਵਿੱਚ ਇੱਕ ਭਲਵਾਨ ਤੁਰਿਆ ਜਾਂਦਾ ਸੀਗਾ ਤੇ ਉਧਰੋਂ ਇੱਕ ਮੇਲੇ ਜਿਹਾ ਮਾੜਾ ਜਿਹਾ ਬੰਦਾ ਆ ਗਿਆ। ਹਾਂਜੀ, ਉਹ ਮੇਲਾ ਹੁਣ ਭਲਵਾਨ ਉੱਚਾ ਲੰਬਾ ਸੀ, ਮੇਰੇ ਵਰਗਾ ਮਾੜਾ ਬੰਦਾ ਛੋਟਾ ਸੀਗਾ। ਉਹ ਭਲਵਾਨ ਦਾ ਮੇਲਾ ਦੇਖਦਾ ਜਾਂਦਾ ਸੀ, ਉਹ ਬੰਦਾ ਵਿੱਚ ਵੱਜਿਆ ਤੇ ਭਲਵਾਨ ਨੇ ਹੱਥ ਪਕੜ ਕੇ ਪਰੇ ਕਰ ਦਿੱਤਾ, ਉਹ ਗਿਰ ਗਿਆ। ਉੱਠ ਕੇ ਕਹਿੰਦਾ ਹੁਣ ਮਾਰ। ਉਹ ਭਲਵਾਨ ਨੇ ਫਿਰ ਐ ਪਰੇ ਕਰ ਦਿੱਤਾ, ਹਾਂਜੀ, ਉਹ ਫਿਰ ਗਿਰ ਗਿਆ। ਤੀਜੀ ਵਾਰੀ ਫਿਰ ਉੱਠ ਕੇ ਕਹਿੰਦਾ ਮੈਨੂੰ ਹੁਣ ਮਾਰ। ਭਲਵਾਨ ਨੇ ਫਿਰ ਐ, ਉਹਨੇ ਮੇਲਾ ਦੇਖਣਾ ਸੀ ਭਲਵਾਨ ਨੇ, ਉਹਨੇ ਫਿਰ ਐ ਕਰ ਦਿੱਤਾ। ਹਾਂਜੀ, ਉਹ ਫਿਰ ਗਿਰ ਗਿਆ। ਉਹ ਐਡਾ ਢੀਠ ਫਿਰ ਉੱਠ ਕੇ ਆ ਗਿਆ, ਕਹਿੰਦਾ ਹੁਣ ਮਾਰ। ਕਹਿੰਦਾ ਚੱਲ ਸਾਲਾ ਨਾ ਹੋਵੇ, ਮੈਂ ਮੇਲਾ ਨਾ ਤੇ ਖੱਤੇ ਨਹੀਂ ਮਾਰੀ ਜਮਾ। ਕਹਿੰਦਾ ਗੱਲ
ਹੁਣ ਚੌਕੀਦਾਰ ਨੂੰ।
ਉਹ ਚੌਕੀਦਾਰ ਫਟ ਜਾ ਕੇ ਕਹਿੰਦਾ ਵੀ ਫਿਕਰ ਨਾ ਹੁਣ ਕਰਨ ਦਿਓ, ਕੀ ਕਰਦੇ ਨੇ ਹੈ। ਸਾਡੇ ਕੋਲੇ ਸਵੇਰੇ ਇੱਕ ਭੈੜੀ ਖਬਰ ਆ ਜਾਂਦੀ ਹੈ, ਅੱਜ ਚਾਰ ਸ਼ਹੀਦ ਹੋ ਗਏ, ਅੱਜ ਛੇ ਸ਼ਹੀਦ ਹੋ ਗਏ, ਅੱਜ ਦਸ ਸ਼ਹੀਦ ਹੋ ਗਏ। ਹਾਂਜੀ, ਮੈਂ ਸਮਝਦਾ ਕਿਸੇ ਜੰਗ ਚ ਇੰਨੇ ਸ਼ਹੀਦ ਨਹੀਂ ਹੋਏ ਜਿੰਨੇ ਅੱਜ ਕੱਲ੍ਹ ਇਹਨਾਂ ਦੇ ਰਾਜ 'ਚ ਹੋ ਰਹੇ ਨੇ।
ਇਹ ਸਨ ਜਨਾਬ MohamdSadiq, ਜਿਨ੍ਹਾਂ ਨੇ ਸਾਡੇ ਨਾਲ ਦਿਲ ਦੇ ਵਲਵਲੇ ਸਾਂਝੇ ਕੀਤੇ ਤੇ ਅਸੀਂ ਪਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ ਵੀ ਇਹ ਫਤਿਹ ਕਰਕੇ ਇੱਕ ਵਾਰ ਫਿਰ ਸੰਸਦੀ ਸੀਟ ਫਰੀਦਕੋਟ ਨੂੰ ਸਾਡੇ ਸਟੂਡੀਓ ਵਿੱਚ ਪੁੱਜਣਗੇ, ਜਿੱਥੇ ਇਹਨਾਂ ਨਾਲ ਫਿਰ ਨਵੇਂ ਸਿਰਿਓਂ ਗੱਲਬਾਤ ਹੋਊਗੀ। ਫਿਰ ਇਹ ਸਾਡੇ ਉਹਨਾਂ ਵੋਟਰਾਂ ਦੇ ਤੇ ਪੰਜਾਬ ਦੇ ਲੋਕਾਂ ਦੇ ਜਵਾਬਦੇਹ ਵੀ ਹੋਣਗੇ ਤੇ ਫਿਰ ਉਹ ਇਹਨਾਂ ਦੇ ਪੰਜਾਬੀ 'ਚ ਇਹ ਗੱਲ ਕਹਿ ਲਈਏ ਵੀ ਧੌਣ ਤੇ ਗੋਡਾ ਰੱਖ ਕੇ ਜੋ ਕੰਮ ਕਰਾਉਣੇ ਹੋਣਗੇ ਉਹ ਕਰਵਾਉਣਗੇ ਵੀ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਤੇ ਗੁਰਪ੍ਰੀਤ ਸਿੰਘ, ਚੈਨਲ seven day news, Faridkot.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।